ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਆ ਸਾਹਮਣੇ ਭਾਈ ਗੋਬਿੰਦਗੜ੍ਹ ਪਿੰਡ ਆ ਤੇ ਇੱਧਰ ਆ ਗਿਆ ਨੰਗਲਾ। ਇੱਥੇ ਬਾਈ ਸੜਕਾਂ ਦੇ ਬਹੁਤ ਹਾਲਾਤ ਮਾੜੇ ਨੇ। ਕਿਰਪਾ ਕਰਕੇ ਸਰਕਾਰ ਨੂੰ ਬੇਨਤੀ ਆ ਵੀ ਸੜਕਾਂ ਕਣੀ ਵੀ ਗੌਰ ਕੀ- ਕਰੀ ਜਾਵੇ ਭਾਈ। ਆਹ ਦੇਖ ਲਓ ਭਾਈ, ਧੁਰ ਤੱਕ ਇਹੀ ਹਾਲਾਤ ਨੇ। ਬਾਕੀ ਤੁਹਾਨੂੰ ਇੱਧਰਲੀ ਸਾਈਡ ਵੀ ਦਿਖਾ ਦਿੰਦੇ ਆ, ਦੇਖ ਲਓ। ਇੱਧਰ ਤਾਂ ਪਹੇ ਚੰਗੇ ਹੁੰਦੇ ਨੇ ਬਾਈ। ਬਾਕੀ ਆਏ ਨੇ ਬਾਈ, ਧੁਰ ਤੱਕ ਇਹੀ ਸੜਕ ਸਾਰੀ ਖਰਾਬ ਆ ਬਾਈ। ਆਹ ਦੇਖ ਲਓ, ਧੁਰ ਤੱਕ ਇਹੀ ਹਾਲਾਤ ਪਏ ਨੇ। ਗੋਬਿੰਦਗੜ੍ਹ ਤੋਂ ਨਾਂਗਲੇ ਨੂੰ ਨਹੀਂ, ਜਦੋਂ ਨਾਂਗਲੇ ਤੋਂ ਗੋਬਿੰਦਗੜ੍ਹ ਨੂੰ ਜਾਂਦੇ ਆ ਬਾਈ, ਧੁਰ ਤੱਕ ਇਹੀ ਸੜਕ ਦੇ ਹਾਲ ਨੇ। ਕੋਈ ਕੋਈ ਕੁਛ ਵੀ ਨਹੀਂ ਬੋਲ ਰਿਹਾ ਕੋਈ ਇਹ ਸੜਕ ਬਾਰੇ ਬਾਈ। ਬਾਹਰ ਲੰਘਣ ਨਹੀਂ ਹੋ ਜਾਂਦੇ ਹਰੇਕ ਬੰਦੇ ਨੂੰ। ਚਲੋ ਕਿਸੇ ਨੂੰ ਕਿਸੇ ਦੀ, ਕਿਸੇ ਨੂੰ ਕਿਸੇ ਦੀ। ਮੈਨੂੰ ਭਾਈ ਇਹ ਚੀਜ਼ ਦਾ ਜ਼ਰੂਰ ਮੈਂ ਕਿਹਾ ਚਲੋ ਆਪਾਂ ਵਰਤ ਰਹੇ ਜੋ ਫੇਸਬੁੱਕ ਆਪਾਂ ਪਾ ਸਕਦੇ ਇਹਦੀ ਵੀਡੀਓ। ਆਪਣੇ ਪਿੰਡ ਨੂੰ ਸੜਕ ਜਾਂਦੀ ਹੈ ਤੇ ਗੋਬਿੰਦਗੜ੍ਹ ਦੇ ਨੂੰ ਵੀ ਆਉਂਦੀ ਇੱਧਰ। ਸਾਰੇ ਵੀਰੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ, ਤਾਂ ਸਰਕਾਰਾਂ ਤੱਕ ਜਾ ਸਕੇ। ਵੱਧ ਤੋਂ ਵੱਧ ਫੋਲੋ ਕਰੋ ਪੇਜ ਆਪਣਾ। ਧੰਨਵਾਦ ਬਈ ਸਾਰਿਆਂ ਦਾ। ਦੇਖ ਲਓ ਹਾਲਾਤ।